Dainik Savera ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ BJP ਦੇ ਹੈੱਡਕੁਆਟਰ ਤੇ ਅਸੀਂ ਮੌਜੂਦ ਆ। ਪੰਜਾਬ BJP ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਹੋਰਾਂ ਦੀ ਹੁਣੇ-ਹੁਣੇ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੋ ਕੇ ਹਟੀ ਹੈ, ਜਿਸ 'ਚ ਸੁਨੀਲ ਕੁਮਾਰ ਜਾਖੜ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਕਿਸਾਨ ਦਾ ਪੁੱਤ ਨੇ, ਰਾਜਨੇਤਾ ਬਾਅਦ 'ਚ ਨੇ। ਜੇਕਰ ਕਿਸਾਨਾਂ ਦੀਆਂ ਮੰਗਾਂ, ਜਾਇਜ਼ ਮੰਗਾਂ ਮਨਵਾਉਣ ਲਈ ਉਹਨਾਂ ਨੂੰ ਦਿੱਲੀ ਵੀ ਜਾਣਾ ਪਿਆ ਤਾਂ ਉਹ ਦਿੱਲੀ ਜਾਣ ਲਈ ਨਾ ਸਿਰਫ ਤਿਆਰ ਨੇ, ਉਹ ਕਿਸਾਨਾਂ ਨੂੰ ਵੀ ਨਾਲ ਲੈ ਕੇ ਜਾਣ ਨੂੰ ਤਿਆਰ ਨੇ। ਪਰ ਉਹਨਾਂ ਨੇ ਨਾਲ ਨਾਲ ਜ਼ੋਰ ਦੇ ਕੇ ਕਿਹਾ ਕਿ ਉਹ ਖੁਦ ਇੱਕ ਕਿਸਾਨ ਜਾਂ ਖੇਤੀ ਪਿਛੋਕੜ ਤੋਂ ਆਉਂਦੇ ਨੇ। ਉਹਨਾਂ ਦੀ ਉਹਨਾਂ ਦਾ ਮੰਨਣਾ, ਉਹਨਾਂ ਦੀ ਧਾਰਨਾ ਇਹ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਲੋੜ ਐਮਐਸਪੀ ਨਾ ਹੋ ਕੇ ਇਨਕਮ ਗਰੰਟੀ ਹੈ। ਇਹ ਤੇ ਇਨਕਮ ਗਰੰਟੀ ਜਿਹੜੀ ਆ ਉਹ ਆਉਣੀ ਹੈਗੀ ਆ ਉਹਨਾਂ ਫਸਲਾਂ ਤੋਂ ਜਿਹੜੀਆਂ ਫਸਲਾਂ ਪੰਜਾਬ ਲਈ ਜ਼ਿਆਦਾ ਲਾਹੇਵੰਦੀਆਂ ਨੇ, ਪੰਜਾਬ ਦੇ ਪਾਣੀ ਨੂੰ ਘੱਟ ਖਪਤ ਕਰਨ ਵਾਲੀਆਂ ਨੇ। ਉਹਨਾਂ ਦਾ ਸਿੱਧਾ ਨਿਸ਼ਾਨਾ ਸੀ, ਸਿੱਧਾ ਸੰਦੇਸ਼ ਸੀ ਕਿ ਝੋਨੇ ਹੇਠੋਂ ਜਿਹੜਾ ਹੈਗਾ ਰਕਬਾ ਘਟਾ ਕੇ ਦੂਜੀਆਂ ਫਸਲਾਂ ਰਾਗੀ ਦੇ ਹੇਠਾਂ, ਸਰ੍ਹੋਂ ਦੇ ਹੇਠਾਂ ਜਾਂ ਤਿਲਾਂ ਦੇ ਥੱਲੇ, ਦਾਲਾਂ ਦੇ ਥੱਲੇ ਲਿਆਂਦਾ ਜਾਏ ਤੇ ਉਹਨਾਂ ਨਾਲ ਇਨਕਮ ਗਰੰਟੀ ਵੀ ਮਿਲੇਗੀ। ਉਹਨਾਂ ਨੇ ਇਹ ਵੀ ਸਿੱਧੇ ਤੌਰ ਤੇ ਕਿਹਾ ਕਿ ਰਾਜਸਥਾਨ ਦੇ ਕਿਸਾਨ ਆਗੂ ਪੰਜਾਬ 'ਚ ਆ ਕੇ ਪੰਜਾਬ ਦੇ ਬੈਰੀਅਰਾਂ ਤੇ ਬੈਠੇ ਨੇ, ਖਨੌਰੀ ਬੈਰੀਅਰ ਤੇ, ਸ਼ੰਭੂ ਬੈਰੀਅਰ ਤੇ, ਉਹ ਪੰਜਾਬ ਆ ਕੇ ਕਿਉਂ ਬੈਠ ਰਹੇ ਨੇ? ਉਹ ਆਪਣਾ ਉਹਨਾਂ ਨੂੰ ਵੀ ਉਹਨਾਂ ਦੀ ਸਟੇਟਾਂ 'ਚੋਂ ਵੀ ਦਿੱਲੀ ਨੂੰ ਰਾਹ ਜਾਂਦਾ ਹੈ, ਉਹ ਉੱਥੇ ਜਾਣ। ਉਹ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਜਿਹੜਾ ਹੈ ਸ਼ਿੰਗਾਰ ਰਹੇ ਨੇ ਮਰਨ ਵਾਸਤੇ? ਉਹ ਕਹਿੰਦੇ ਕਿ ਸ਼ੁਭਕਰਨ ਸਾਡੀ ਸਟੇਟ ਦੇ ਕਿਉਂ ਮਰ ਰਹੇ ਨੇ? ਜੇਕਰ ਪੰਜਾਬ ਦੇ ਕਿਸਾਨਾਂ ਦਾ ਸੰਘਰਸ਼ ਹੈ ਤਾਂ ਪੰਜਾਬ ਦੇ ਕਿਸਾਨ ਆਗੂ ਬੈਠੇ ਨੇ। ਰਾਜਸਥਾਨ ਦੇ ਲੋਕ ਨੇ, ਉਹਨਾਂ ਨੂੰ ਰਾਜਸਥਾਨ ਦੀ ਜਿਹੜੀ ਕਿਸਾਨ ਲੀਡਰਸ਼ਿਪ ਹੈ ਉਹਨਾਂ ਨੂੰ ਆਪਣੀ ਸਟੇਟ ਦੇ ਆਪਣੀਆਂ ਸਟੇਟ ਦੀਆਂ ਮੰਗਾਂ ਨੂੰ ਲੈ ਕੇ ਸਿੱਧਾ ਆਪਣੇ ਆਪ ਦਿੱਲੀ ਚਲੇ ਜਾਣਾ ਚਾਹੀਦਾ ਹੈ। ਸੋ ਇਹ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਇੱਕ ਤਰ੍ਹਾਂ ਉਹਨਾਂ ਨੇ ਇਹ ਵੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਕਿਸਾਨ ਕਿਸਾਨਾਂ ਨੂੰ, ਖਾਸ ਕਰ ਨੌਜਵਾਨਾਂ ਨੂੰ ਦੂਜੇ ਸੂਬਿਆਂ ਦੇ ਕਿਸਾਨ ਆਗੂਆਂ, ਦੂਜੇ ਸੂਬਿਆਂ ਦੇ ਕਿਸਾਨ ਕਿਸਾਨਾਂ ਦੀਆਂ ਉਹਨਾਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਜਿਨ੍ਹਾਂ ਨਾਲ ਉਹਨਾਂ ਨੂੰ ਇਹ ਹੱਲਾਸ਼ੇਰੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੰਜਾਬੀ ਤਾਂ ਬਹੁਤ ਬਹਾਦਰ ਨੇ, ਪੰਜਾਬੀ ਤਾਂ ਅੱਗੇ ਲੱਗਣ ਵਾਲੇ ਨੇ, ਪੰਜਾਬੀ ਤਾਂ ਲੀਡ ਕਰਨ ਵਾਲੀ ਕੌਮ ਹੈ, ਤੇ ਉਹਨਾਂ ਦੀ ਹੱਲਾਸ਼ੇਰੀ ਦੇ ਵਿੱਚ ਆ ਕੇ ਆਪਣੇ ਸਾਡੇ ਨੌਜਵਾਨ ਆਪਣੀਆਂ ਜਾਨਾਂ ਗਵਾਉਂਦੇ ਨੇ। ਉਹਨਾਂ ਦਾ ਇਹ ਸਪਸ਼ਟ ਤੌਰ ਤੇ ਕੋਈ ਉਹਨਾਂ ਨੇ ਕੋਈ ਲੁਕਵੇਂ ਸ਼ਬਦਾਂ ਦੇ ਵਿੱਚ ਨਹੀਂ ਕਿਹਾ, ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਦੂਜੇ ਸਟੇਟਾਂ ਦੇ ਲੋਕ ਜਿਹੜੇ ਵੀ ਕਿਸਾਨ ਨੇ ਜਾਂ ਲੋਕ ਨੇ, ਉਹਨਾਂ ਉਹਨਾਂ ਦਾ ਸੰਘਰਸ਼, ਉਹਨਾਂ ਦਾ ਰਾਹ ਦਿੱਲੀ ਵੱਲ ਯਾਨੀ ਕਿ ਆਪਣਾ ਜਾਂਦਾ ਹੈ। ਤੀਜੀ ਗੱਲ ਜਿਹੜੀ ਵੱਡੀ ਸੁਨੀਲ ਕੁਮਾਰ ਜਾਖੜ ਨੇ ਐਲਾਨ ਕੀਤਾ ਹੈ ਕਿ ਪੰਜਾਬ BJP ਇਹਨਾਂ ਸਾਰੇ ਮੁੱਦਿਆਂ ਦੇ ਉੱਤੇ, ਸਣੇ ਕਿਸਾਨੀ ਦੇ ਮੁੱਦੇ, ਸਣੇ ਪੰਜਾਬ ਦੀ ਨੌਜਵਾਨੀ ਦੇ ਮੁੱਦੇ, ਰੁਜ਼ਗਾਰ ਦੇ ਮੁੱਦੇ ਜਾਂ ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਖ ਮੁੱਦੇ ਨੇ, ਕਿਸਾਨੀ ਮੰਗਾਂ ਦੇ ਨੂੰ ਲੀਡ ਸਭ ਤੋਂ ਉੱਪਰ ਰੱਖਦੇ ਹੋਏ ਉਹ ਕੱਲ ਚਾਰ ਵਜੇ ਪ੍ਰਦਰਸ਼ਨ ਕਰੇਗੀ। ਸਥਾਨ ਉਹਨਾਂ ਨੇ ਨਹੀਂ ਦੱਸਿਆ, ਸਮਾਂ ਉਹਨਾਂ ਨੇ ਦੱਸ ਦਿੱਤਾ ਕਿ ਚਾਰ ਵਜੇ ਪੰਜਾਬ BJP ਇਸ ਮੁੱਦੇ ਤੇ ਪ੍ਰਦਰਸ਼ਨ ਕਰੇਗੀ। ਦੂਜੀ ਸਭ ਤੋਂ ਅਹਿਮ ਗੱਲ ਕਿ ਸੁਨੀਲ ਕੁਮਾਰ ਜਾਖੜ ਦੀ ਅੱਜ ਦੀ ਪ੍ਰੈਸ ਕਾਨਫਰੰਸ ਦੀ ਟਾਈਮਿੰਗ ਬੜੀ ਮਹੱਤਵਪੂਰਨ ਹੈ। ਕਿਉਂ? ਕਿਉਂਕਿ ਦਿਨ ਅੱਜ ਦਾ ਚੁਣਿਆ ਹੈ ਤਿੰਨ ਮਾਰਚ ਦਾ, ਟਾਈਮਿੰਗ ਚੁਣੀ ਹੈ ਕਰੀਬ ਬਾਰਾਂ ਵਜੇ ਦੀ, ਜਿਸ ਵਕਤ ਇੱਕ ਪਾਸੇ ਬੱਲੋ ਪਿੰਡ ਦੇ ਵਿੱਚ ਮਾਲਵਾ ਖੇਤਰ ਦੇ ਵਿੱਚ ਸ਼ੁਭਕਰਨ ਸਿੰਘ ਇੱਕੀ ਸਾਲਾ ਨੌਜਵਾਨ, ਜੋ ਕਿ ਕਥਿਤ ਤੌਰ ਤੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਖਨੌਰੀ ਬੈਰੀਅਰ ਦੇ ਉੱਤੇ ਮਰ ਚੁੱਕਾ ਹੈ, ਉਸ ਦਾ ਸ਼ਰਧਾਂਜਲੀ ਸਮਾਗਮ ਚੱਲ ਰਿਹਾ ਹੈ। ਉੱਥੇ ਕਿਸਾਨਾਂ ਦਾ ਵੱਡਾ ਇਕੱਠ ਹੋਇਆ ਹੋਇਆ ਹੈ। ਹਾਲਾਂਕਿ ਮੌਸਮ ਬਹੁਤ ਖਰਾਬ ਹੈ, ਪਰ ਫਿਰ ਵੀ ਵੱਡੀ ਗਿਣਤੀ 'ਚ ਕਿਸਾਨ, ਕਿਸਾਨ ਨੇਤਾ, ਸਿਆਸੀ ਲੀਡਰ ਉੱਥੇ ਪਹੁੰਚੇ ਹੋਏ ਨੇ। ਉਸੇ ਟਾਈਮਿੰਗ ਨੂੰ ਇਨਕੈਸ਼ ਇੱਕ ਤਰ੍ਹਾਂ ਨਾਲ ਸੁਨੀਲ ਕੁਮਾਰ ਜਾਖੜ ਵੱਲੋਂ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿਸ ਤਰ੍ਹਾਂ ਕਿ ਆਮ ਤੌਰ ਤੇ ਸਿਆਸਤਦਾਨ ਕਰਦੇ ਹੁੰਦੇ ਹੀ ਨੇ। ਸੋ ਇਹ ਟਾਈਮਿੰਗ ਬੜੀ ਮਹੱਤਵਪੂਰਨ ਹੈ। ਦੂਜਾ ਜਿਹੜਾ ਕੱਲ ਚਾਰ ਵਜੇ ਦਾ ਐਲਾਨ ਕੀਤਾ ਹੈ, ਤਾਂ ਇਸ ਤਰ੍ਹਾਂ ਇਸ ਦਾ ਵੀ ਸ਼ਾਇਦ ਖਦਸ਼ਾ ਜਾਂ ਖਤਰਾ BJP ਨੂੰ ਜਾਂ ਪੰਜਾਬ BJP ਪ੍ਰਧਾਨ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਜਾਪਦਾ ਹੈ ਕਿ ਜੇਕਰ ਸ਼ੁਭਕਰਨ ਦੇ ਸ਼ਰਧਾਂਜਲੀ ਸਮਾਰੋਹ ਦੇ ਮੌਕੇ ਕੋਈ ਵੱਡਾ ਐਲਾਨ ਹੋ ਗਿਆ ਕਿਸਾਨਾਂ ਦਾ ਦਿੱਲੀ ਕੂਚ ਨੂੰ ਲੈ ਕੇ ਜਾਂ ਅਗਲੀ ਰਣਨੀਤੀ ਨੂੰ ਲੈ ਕੇ, ਤਾਂ ਕੱਲ ਦਾ ਦਿਨ ਉਸ ਵਾਸਤੇ ਚੁਣਿਆ ਕਿ ਤਾਂ ਕਿ ਉਸ ਦਾ ਜਵਾਬ ਵੀ ਪੰਜਾਬ BJP ਦੇ ਸਕੇ। ਸੋ ਅਸੀਂ ਪੰਜਾਬ BJP ਹੈੱਡਕੁਆਟਰ ਤੋਂ ਬੋਲ ਰਹੇ ਹਾਂ। ਸੁਨੀਲ ਕੁਮਾਰ ਜਾਖੜ ਨੇ ਵਾਰ-ਵਾਰ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੀ ਲੋੜ ਝੋਨਾ, ਝੋਨੇ ਦੀ ਐਮਐਸਪੀ ਨਹੀਂ ਹੈ, ਬਦਲਵੀਆਂ ਫਸਲਾਂ ਨੇ ਜਿਨ੍ਹਾਂ ਨਾਲ ਇਨਕਮ ਗਰੰਟੀ ਵੀ ਮਿਲਦੀ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਉਹ ਗੱਲ ਕਰਨ ਲਈ ਕਿਸਾਨਾਂ ਦੇ ਨਾਲ ਮਿਲ ਕੇ, ਕਿਸਾਨਾਂ ਦੇ ਅੱਗੇ ਲੱਗ ਕੇ, ਕਿਸਾਨਾਂ ਦੇ ਪਿੱਛੇ ਲੱਗ ਕੇ ਦਿੱਲੀ ਆਪਣੀ ਸਰਕਾਰ ਜਿਹੜੀ ਕਿ ਸੁਨੀਲ ਕੁਮਾਰ ਜਾਖੜ ਦੀ ਪਾਰਟੀ ਦੀ ਸਰਕਾਰ ਹੈ, ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਹੈ, ਉਸ ਨਾਲ ਗੱਲਬਾਤ ਕਰਨ ਲਈ ਤੇ ਮੰਗਾਂ ਮਨਵਾਉਣ ਦੀ ਕੋਸ਼ਿਸ਼ ਤਾਂ ਕੀ ਕਿ ਮੰਗਾਂ ਮਨਵਾ ਕੇ ਹੀ ਮੁੜਾਂਗੇ, ਪਰ ਪਹਿਲਾਂ ਆਪਣਾ ਜਿਹੜਾ ਸਵੈ ਪੜਚੋਲ ਜਿਹੜਾ ਪੰਜਾਬ ਦਾ ਕਿਸਾਨ, ਪੰਜਾਬ ਦੇ ਕਿਸਾਨ ਲੀਡਰ ਜ਼ਰੂਰ ਕਰਨ ਕਿ ਉਹਨਾਂ ਦੀ ਲੋੜ ਝੋਨਾ ਹੈ, ਝੋਨੇ ਤੇ ਐਮਐਸਪੀ ਹੈ, ਜਾਂ ਫਿਰ ਉਹ ਫਸਲਾਂ ਨੇ ਜਿਹੜੀਆਂ ਪਹਿਲਾਂ ਹੀ ਇਨਕਮ ਗਰੰਟੀ ਦੇ ਘੇਰੇ 'ਚ ਆਉਂਦੀਆਂ ਨੇ, ਜਿਨ੍ਹਾਂ ਤੇ ਇਨਕਮ ਗਰੰਟੀ ਦੀ ਮੰਗ ਕੇਂਦਰ ਤੋਂ ਸੌਖਿਆਂ ਹੀ ਮਨਵਾਈ ਜਾ ਸਕਦੀ ਹੈ। ਸੋ ਇਹ ਕੁੱਲ ਮਿਲਾ ਕੇ ਰਣਨੀਤੀ ਪੰਜਾਬ BJP ਨੇ ਅਪਣਾਈ ਹੈ ਕਿਸਾਨ ਸੰਘਰਸ਼ ਨੂੰ ਲੈ ਕੇ, ਦਿੱਲੀ ਕੂਚ ਨੂੰ ਲੈ ਕੇ। ਇੱਕ ਪਾਸੇ ਸ਼ੁਭਕਰਨ ਸਿੰਘ ਦਾ ਭੋਗ ਪੈ ਰਿਹਾ, ਸ਼ਰਧਾਂਜਲੀ ਸਮਾਗਮ ਹੋ ਰਿਹਾ ਹੈ, ਦੂਜੇ ਪਾਸੇ ਪੰਜਾਬ BJP ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਦੀਆਂ ਮੰਗਾਂ ਬਾਰੇ ਆਪਣੇ ਭਰੋਸੇ ਦੇ ਰਹੀ ਹੈ, ਆਪਣੀ ਰਣਨੀਤੀ ਬਣਾ ਰਹੀ ਹੈ। ਤੇ ਕੱਲ ਨੂੰ ਜੇਕਰ ਕਿਸਾਨਾਂ ਦਾ ਦਿੱਲੀ ਕੋਚ ਦਾ ਕੂਚ ਦਾ ਦੁਬਾਰਾ ਜਿਹੜਾ ਹੈਗਾ ਪ੍ਰੋਗਰਾਮ ਸ਼ੁਰੂ ਹੁੰਦਾ ਹੈ, ਤਾਂ ਉਸ ਦੇ ਜਵਾਬ ਵਿੱਚ ਵੀ ਸਿਆਸੀ ਜਿਹੜਾ ਹੈ ਪੈਂਤੜਾ ਪੰਜਾਬ BJP ਨੇ ਅਪਣਾ ਲਿਆ ਹੈ। ਕੱਲ ਜਿਹੜਾ ਸ਼ਾਮ ਨੂੰ ਚਾਰ ਵਜੇ ਵੱਡਾ ਪ੍ਰਦਰਸ਼ਨ ਪੰਜਾਬ BJP ਕਰਨ ਜਾ ਰਹੀ ਹੈ। ਬਹੁਤ ਸ਼ੁਕਰੀਆ ਜੀ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।